ਹਾਂਜੀ ਸੱਜਣ ਪਿਆਰਿਓ, ਇੱਕ ਵਾਰ ਫਿਰ ਲੈ ਕੇ ਹਾਜ਼ਰ ਹਾਂ ਢਾਬਾ ਸਟਾਈਲ ਦਾਲ ਨਾਲ ਕ੍ਰਿਸਪੀ ਤੇ ਕਰਾਰੇ ਆਲੂ ਆਪਾਂ ਬਣਾਵਾਂਗੇ, ਜੀਰਾ ਆਲੂ ਜਿਹਨਾਂ ਨੂੰ ਬੋਲਦੇ ਨੇ। ਸਰਵ ਕਰਾਂਗੇ ਆਪਾਂ ਸਟੀਮ ਰਾਈਸ ਦੇ ਨਾਲ। ਬਹੁਤ ਹੀ ਆਸਾਨ ਤਰੀਕੇ ਨਾਲ ਬਣੇਗੀ, ਵੀਡੀਓ ਨੂੰ ਪੂਰਾ ਤੁਸੀਂ ਜ਼ਰੂਰ ਦੇਖਣਾ। ਇੱਕ ਕਿਲੋ ਤੂਰ ਦੀ ਦਾਲ ਜਿਹੜੀ ਆਪਾਂ ਭਿਉਂ ਕੇ ਰੱਖ ਲਈ ਸੀ ਤੇ ਕੁੱਕਰ 'ਚ ਪਾ ਕੇ ਥੋੜ੍ਹਾ ਜਿਹਾ ਪਾਣੀ ਐਡ ਕਰ ਦਿਓ। ਇੱਕ ਟਮਾਟਰ, ਇੱਕ ਪਿਆਜ਼ ਤੇ ਦੋ ਹਰੀਆਂ ਮਿਰਚਾਂ ਆਪਾਂ ਚੌਪ ਕਰਕੇ ਇਹਦੇ 'ਚ ਆਪਾਂ ਐਡ ਕਰ ਦੇਣੀ ਹੈ ਬਿਲਕੁਲ। ਤੇ ਨਾਲ ਹੀ ਪਾਉਣਾ ਆਪਾਂ ਇੱਕ ਚਮਚਾ ਲੂਣ ਦਾ ਤੇ ਥੋੜ੍ਹੀ ਜਿਹੀ ਹਲਦੀ। ਪਾਣੀ ਮੈਨੂੰ ਥੋੜ੍ਹਾ ਜਿਹਾ ਘੱਟ ਲੱਗ ਰਿਹਾ ਸੀ, ਮੈਂ ਅੱਧਾ ਕੁ ਗਲਾਸ ਪਾਣੀ ਦਾ ਹੋਰ ਪਾ ਲਿਆ। ਤੇ ਕੁੱਕਰ ਦਵਾਈਆਂ ਪੰਜ ਤੋਂ ਸੱਤ ਮਿੰਟ ਸੀਟੀਆਂ, ਸੀਟੀ ਕੱਢਣੀ ਹੈ। ਦਾਲ ਤੁਹਾਡੀ ਪ੍ਰੋਪਰ ਕੁੱਕ ਹੋ ਚੁੱਕੀ ਹੈ, ਲੇਕਿਨ ਮੈਸ਼ ਹੋਣੀ ਹਲੇ ਬਾਕੀ ਹੈ। ਆਪਾਂ ਬਣਾਵਾਂਗੇ ਤੜਕਾ। ਸੱਠ ਐਮ ਐਲ ਲਵਾਂਗੇ ਆਪਾਂ ਕੁਕਿੰਗ ਆਇਲ, ਨਾਲ ਹੀ ਪਾਵਾਂਗੇ ਜੀਰਾ, ਨਾਲ ਹੀ ਪਾ ਦੇਣਾ ਆਪਾਂ ਚੌਪ ਕੀਤਾ ਹੋਇਆ ਲਸਣ। ਜਦੋਂ ਤੁਹਾਡਾ ਲਸਣ ਬਿਲਕੁਲ ਗੋਲਡਨ ਬਰਾਊਨ ਹੋ ਜਾਏਗਾ, ਕੁਝ ਬੇਸਿਕ ਮਸਾਲੇ ਆਪਾਂ ਐਡ ਕਰਾਂਗੇ, ਗਰਮ ਮਸਾਲਾ, ਦੇਗੀ ਮਿਰਚ, ਧਨੀਆ ਪਾਊਡਰ, that's it. ਤੇ ਆਪਾਂ ਜਿਹੜੀ ਕੁੱਕਰ 'ਚ ਦਾਲ ਬਣੀ ਸੀ, ਇਹਦੇ ਵਿੱਚ ਆਪਾਂ ਪੂਰੀ ਪੈਨ ਦੇ ਵਿੱਚ ਐਡ ਕਰ ਦੇਣੀ ਹੈਗੀ ਹੈ। ਤੇ ਆਪਾਂ ਢੱਕ ਕੇ ਇਹਨੂੰ ਦਸ ਤੋਂ ਬਾਰਾਂ ਮਿੰਟ ਤੱਕ ਪਕਾਉਣਾ ਤਾਂ ਕਿ ਤੁਹਾਡੀ ਦਾਲ ਪੂਰੀ ਮੈਸ਼ ਹੋ ਜੇ। ਜੋ ਢੱਕ ਕੇ ਦਸ ਤੋਂ ਬਾਰਾਂ ਮਿੰਟ ਤੁਸੀਂ ਦਾਲ ਨੂੰ ਆਪਣੀ ਪਕਾਓਗੇ ਤੇ ਤੁਹਾਡੀ ਕੁਛ ਦਾਲ ਇਸ ਤਰ੍ਹਾਂ ਮੈਸ਼ ਹੋ ਜਾਏਗੀ। ਬਾਬਾ ਜੀ, ਤੁਹਾਡੀ ਦਾਲ ਪੂਰੀ ਮੈਸ਼ ਹੋ ਚੁੱਕੀ ਹੈ। ਹੁਣ ਤੁਸੀਂ ਆਪਾਂ ਇਹਦੇ 'ਚ ਪਾਉਣੀ ਹੈ ਕਸੂਰੀ ਮੇਥੀ ਡਰਾਈ ਰੋਸਟ ਕਰਕੇ, ਤੇ ਨਾਲ ਹੀ ਆਪਾਂ ਇਹਨੂੰ ਥੋੜ੍ਹਾ ਪੀਸ ਲੈਣਾ। ਕਸੂਰੀ ਮੇਥੀ ਪਾ ਕੇ ਦਾਲ ਤੁਹਾਡੀ ਬਿਲਕੁਲ ਰੈਡੀ ਸਟੈਡੀ ਹੋ ਚੁੱਕੀ ਹੈ। ਇਹਨੂੰ ਆਪਾਂ ਇੱਕ ਸਰਵਿੰਗ ਬਾਉਲ 'ਚ ਕੱਢ ਕੇ ਰੱਖ ਲਾਂਗੇ ਤੇ ਇਸੇ ਪੈਨ ਨੂੰ ਦੁਬਾਰਾ ਆਪਾਂ ਆਲੂ ਵਾਲੇ ਤੜਕੇ ਲਈ ਯੂਜ਼ ਕਰਾਂਗੇ, ਕਿਉਂਕਿ ਪੈਨ ਮੇਰੇ ਕੋਲ ਇੱਕੋ ਹੀ ਸੀ। ਤਾਂ ਤੀਹ ਐਮ ਐਲ ਪਾਉਣਾ ਤੁਸੀਂ ਕੁਕਿੰਗ ਆਇਲ, ਥੋੜ੍ਹਾ ਜਿਹਾ ਜੀਰਾ, ਨਾਲ ਦੋ ਕੁ ਆਲੂ ਤੁਸੀਂ ਲੰਮੇ ਲੰਮੇ ਕੱਟ ਕੇ ਇਸ ਤਰ੍ਹਾਂ ਪਾ ਦੇਣੇ ਨੇ। ਨਾਲ ਹੀ ਇਹਨੂੰ ਤੁਸੀਂ ਥੋੜ੍ਹਾ ਜਿਹਾ ਗੋਲਡਨ ਬਰਾਊਨ ਕਲਰ ਦੇ ਲੈਣਾ ਆਪਣੇ ਆਲੂਆਂ ਨੂੰ। ਕੁਛ ਬੇਸਿਕ ਮਸਾਲੇ, ਹਲਦੀ, ਨਮਕ, ਧਨੀਆ ਪਾਊਡਰ ਤੇ ਦੇਗੀ ਮਿਰਚ ਪਾਉਣੀ ਹੈ। ਨਥਿੰਗ ਆਪਾਂ ਐਲਸ, ਹੋਰ ਕੁਛ ਨਹੀਂ ਇਹਦੇ 'ਚ ਪਾਉਣਾ। ਨਾਲ ਹੀ ਆਪਾਂ ਇਹਦੇ 'ਚ ਐਡ ਕਰਨੀ ਹੈ ਦੋ ਤੋਂ ਤਿੰਨ ਸਲਿੱਟ ਕਰਕੇ ਹਰੀਆਂ ਮਿਰਚਾਂ, ਤਾਂ ਕਿ ਥੋੜ੍ਹੇ ਕਰਾਰੇ ਕਰਾਰੇ ਬਣਨ। ਤੇ ਹਲਕਾ ਜਿਹਾ ਪਾਣੀ, ਜ਼ਿਆਦਾ ਨਹੀਂ, ਬਿਲਕੁਲ ਹਲਕਾ ਜਿਹਾ ਪਾਣੀ ਤੇ ਬਿਲਕੁਲ ਸਿਮ 'ਤੇ ਰੱਖ ਦੇਣਾ। ਢੱਕ ਕੇ ਸੱਤ ਤੋਂ ਅੱਠ ਮਿੰਟ ਤੱਕ ਪਕਾਉਣੇ ਆ। ਕ੍ਰਿਸਪੀ ਕਰਾਰੇ ਮਸਾਲੇ ਨਾਲ ਲਪੇਟੇ ਹੋਏ ਆਲੂ ਤੁਹਾਡੇ ਬਿਲਕੁਲ ਰੈਡੀ ਹੋ ਚੁੱਕੇ ਨੇ। ਸਰਵ ਕਰਾਂਗੇ ਆਪਾਂ ਸਟੀਮ ਰਾਈਸ ਦੇ ਨਾਲ। ਜੀਰਾ ਆਪਾਂ ਆਲੂਆਂ 'ਚ ਵੀ ਪਾਇਆ, ਦਾਲ 'ਚ ਵੀ ਪਾਇਆ ਤੇ ਆਪਾਂ ਚੌਲਾਂ 'ਚ ਨਹੀਂ ਪਾਵਾਂਗੇ। ਬਾਬਾ ਜੀ, ਬਹੁਤ ਹੀ ਪਿਆਰੀ ਰੈਸਪੀ ਹੈ, ਝਟਪਟ ਤਿਆਰ ਹੋਣ ਜਾਣ ਵਾਲੀ, ਹਲਕਾ ਫੁਲਕਾ ਫੂਡ। ਖਾਓ ਪੀਓ ਤੇ ਨਜ਼ਾਰੇ ਲਓ ਸੋਹਣਿਓ।